ਮਾਮਲਾ ਸਾਹਮਣੇ ਆਇਆ ਸੀਗਾ ਕਿ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਇੱਕ ਲੜਕਾ ਆਪਣੀ ਮਾਤਾ ਪਿਤਾ ਨੂੰ ਕੁੱਟ ਰਿਹਾ, ਉਸਦੇ ਨਾਲ ਚਾਰ ਪੰਜ ਸਾਥੀ ਸੀਗੇ, ਉਹਦੇ ਕੀ ਕਾਰਵਾਈ ਕੀਤੀ ਗਈ ਹੈ?
ਕੁਝ ਦਿਨ ਪਹਿਲਾਂ ਪਿੰਡ ਗੋਗੋਆਣੀ ਇੱਕ ਲਵਪ੍ਰੀਤ ਨਾਂ ਦੇ ਲੜਕੇ ਨੇ, ਜਿਹੜਾ ਕਿ ਪਿਛਲੇ 3-4 ਸਾਲ ਤੋਂ ਆਪਦੇ ਘਰ ਨਹੀਂ ਰਹਿ ਰਿਹਾ, ਉਹ ਬਾਹਰ ਮੁਹਾਲੀ ਸਾਈਡ ਤੇ ਰਹਿ ਰਿਹਾ, ਉਸਨੇ ਆਪਣੇ ਮਾਂ-ਬਾਪ ਨੂੰ ਘਰ ਚ ਆ ਕੇ ਆਪਦੇ ਚਾਰ ਸਾਥੀਆਂ ਦੇ ਨਾਲ ਕੁੱਟਿਆ ਸੀਗਾ। ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ 32 452 323 148 ਥਾਣਾ ਮੱਲਾਂਵਾਲਾ ਦਰਜ ਕੀਤਾ ਸੀਗਾ ਤੇ ਜਿਸ ਦੇ ਸੰਬੰਧੀ ਉਸ ਨੂੰ ਕੱਲ 25 ਤਰੀਕ ਨੂੰ ਜਿਹੜਾ ਲਵਪ੍ਰੀਤ ਸਿੰਘ ਨੂੰ ਜਿਹੜਾ ਮੁਕੱਦਮੇ ਵਿੱਚ ਅਰੈਸਟ ਕਰ ਲਿਆ ਗਿਆ। ਇਸ ਤੋਂ ਇਲਾਵਾ ਜਿਹੜੇ ਉਹਦੇ ਨਾਲ ਦੇ ਸਾਥੀ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਇੱਕ ਉਸ ਦੇ ਨਾਲ ਦਾ ਸਾਥੀ ਜਸ਼ਨ, ਜਿਹੜਾ ਮਿਸ਼ਰੀ ਤੋਂ, ਉਸ ਨੂੰ ਵੀ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਸਰ, ਇਹ ਦੋਨਾਂ ਨੂੰ ਕਿੱਥੋਂ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਜੀ?
ਚਲੋ, ਇਹ ਸਾਡਾ ਤਫਤੀਸ਼ ਦਾ ਕੰਮ ਆ ਤੇ ਜਿਹੜਾ ਜਸ਼ਨ ਆ, ਉਹਨੂੰ ਤਾਂ ਇੱਥੋਂ ਲੋਕਲ ਫਿਰੋਜ਼ਪੁਰ ਦੇ ਏਰੀਏ ਚੋਂ ਅਰੈਸਟ ਕੀਤਾ ਤੇ ਉਹਨੂੰ ਲਵਪ੍ਰੀਤ ਨੂੰ ਬਾਹਰ ਤੋਂ ਅਰੈਸਟ ਕੀਤਾ।
ਤੇ ਇਹਨਾਂ ਨੂੰ ਸਰ ਕੋਰਟ 'ਚ ਪੇਸ਼ ਕੀਤਾ ਗਿਆ, ਕੀ ਪੁਲਿਸ ਰਿਮਾਂਡ ਮਿਲਿਆ ਜਾਂ?
ਹਾਂ, ਇਹਨੇ ਇਸ ਨੂੰ ਜੁਡੀਸ਼ੀਅਲ ਰਿਮਾਂਡ ਭੇਜਿਆ ਗਿਆ, ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਸੀ।
ਸਰ, ਦੋਨਾਂ ਨੂੰ ਜੁਡੀਸ਼ੀਅਲ ਰਿਮਾਂਡ ਮਿਲਿਆ?
ਹਾਂਜੀ, ਜੁਡੀਸ਼ੀਅਲ ਰਿਮਾਂਡ।
ਕਿੰਨੇ ਦਿਨਾਂ ਦਾ ਮਿਲਿਆ ਸਰ?
ਕਿੰਨੇ ਦਿਨ?
ਇਹ 14 ਦਿਨ ਦਾ।
ਹੁਣ ਉਹਨਾਂ ਜੇਲ੍ਹ ਭੇਜ ਦਿਓ ਸਰ।
ਹਾਂਜੀ।
ਸਰ, ਇਹਨਾਂ ਨੇ ਪਹਿਲੇ ਵੀ ਆਪਣੇ ਮਾਪਿਆਂ ਨੂੰ ਕੁੱਟਿਆ ਹੈਗਾ?
ਪਹਿਲਾਂ ਨਹੀਂ ਇਹਨੇ ਕੁੱਟਿਆ ਸੀ। ਪਹਿਲਾਂ ਇਸ ਦੀ ਇੱਕ ਪਿਛਲੇ ਸਾਲ ਇਸ ਦੇ ਮਾਮੇ ਦੇ ਨਾਲ ਲੜਾਈ ਹੋਈ ਸੀ, ਮਾਮੇ ਦੇ ਇਹਨੇ ਸੱਟਾਂ ਮਾਰੀਆਂ ਸੀ, ਪਰ ਉਹਨਾਂ ਨੇ ਭਾਂਜਾ ਹੋਣ ਕਰਕੇ ਇਸ ਤੇ ਕੋਈ ਮੁਕੱਦਮਾ ਨਹੀਂ ਦਰਜ ਕਰਵਾਇਆ ਸੀ।
ਇਹ ਸਰ ਮੈਟਰ ਕੀ ਤੁਹਾਨੂੰ ਇਨਵੈਸਟੀਗੇਸ਼ਨ 'ਚ ਪਤਾ ਲੱਗਾ?
ਮੈਟਰ ਇਹ ਹੈ ਵੀ ਇਸ ਨੂੰ ਇਹਦੇ ਮਾਪਿਆਂ ਨੇ ਕੁਝ ਸਾਲ ਪਹਿਲਾਂ ਬਾਹਰ ਭੇਜਿਆ ਸੀਗਾ ਆਸਟ੍ਰੇਲੀਆ, ਪਰ ਉੱਥੋਂ ਇਹ 2019 ਚ ਵਾਪਸ ਆ ਗਿਆ ਸੀਗਾ। ਬਾਅਦ ਦੇ ਵਿੱਚ ਇਸ ਨੇ ਆਪਦੇ ਮਾਪਿਆਂ ਨੂੰ ਤੰਗ ਕਰਨਾ ਜਾਰੀ ਰੱਖਿਆ, ਕਿਤੇ ਪੈਸੇ ਮੰਗਦਾ ਸੀ, ਕਿਤੇ ਕਹਿੰਦਾ ਸੀ ਮੈਨੂੰ ਜ਼ਮੀਨ ਦਿਓ, ਜਿਸ ਕਰਕੇ ਇਹ ਤੋਂ ਤੰਗ ਆ ਕੇ ਇਹਦੇ ਮਾਪਿਆਂ ਨੇ 2022 ਦੇ ਵਿੱਚ ਇਹਨੂੰ ਬੇਦਖਲ ਕਰਤਾ ਸੀ।
ਔਰ ਜੇਲ੍ਹ ਦੇ ਵਿੱਚ?
ਹਾਂਜੀ, ਹਾਂ, ਫਿਰ ਜਦੋਂ ਵੀ ਪਰ ਇਹ ਕਿਤੇ ਅੱਗੇ ਪਿੱਛੇ ਆਉਂਦਾ ਸੀ ਆਪਦੇ ਘਰੇ ਤੇ ਆਪਦੇ ਮਾਪਿਆਂ ਨੂੰ ਤੰਗ ਕਰਦਾ ਸੀ।
ਇਹਦਾ ਅਨੰਦਪੁਰ ਖਾਲਸਾ ਫੋਰਸ ਨਾਲ ਵੀ ਸੰਬੰਧ ਹੈਗੇ ਨੇ?
ਨਹੀਂ, ਉਸ ਸੰਬੰਧੀ ਸਾਡੇ ਕੋਲ ਇਹਦਾ ਕੋਈ ਰਿਕਾਰਡ ਨਹੀਂਗਾ, ਪਰ ਉਹ ਇੰਨਾ ਜ਼ਰੂਰ ਹੈ ਵੀ ਇਹਨੂੰ ਨਿਹੰਗ ਦਾ ਬਾਣਾ ਪਿਆ।
ਥਾਣੇ ਦੇ ਪਿਤਾ ਨੇ ਤੁਹਾਡੇ ਬਹੁਤ ਆਰੋਪ ਲਗਾਏ ਆ ਵੀ
ਫੈਮਿਲੀ ਮੈਟਰ ਹੈ, ਕੋਈ ਖਾਸ ਗੱਲ ਨਹੀਂ।
ਤੁਸੀਂ ਦੇਖੀ ਆਪਣੀ ਵੀਡੀਓ ਜਾਂ ਸੋਸ਼ਲ ਮੀਡੀਆ? ਕੀ ਕੀ ਮਹਿਸੂਸ ਹੋ ਰਿਹਾ ਜੀ ਹੁਣ?
ਹਾਂ, ਫੈਮਿਲੀ ਮੈਟਰ ਹੈ, ਕੋਈ ਖਾਸ ਗੱਲ ਨਹੀਂ। I don't want to say anything about I don't want to say anything right now.
ਹਾਂਜੀ।
ਕਿਵੇਂ?
ਓਕੇ।
ਨਹੀਂ, ਤੁਸੀਂ ਇੰਨੇ ਉਹਨਾਂ ਨੂੰ ਮਾਰ ਰਹੇ ਹੋ, ਕੁੱਟ ਰਹੇ ਹੋ, ਮਾਪਿਓ ਨੇ ਅਖੀਰ ਤੁਹਾਡੇ, ਕੁਛ ਤਾਂ ਗਿਲਟੀ ਫੀਲ ਹੋ ਰਹੀ ਹੋਣੀ ਹੈ ਕਿ ਵੀ ਇਹਨਾਂ ਕਿਉਂ ਮਾਰਿਆ। ਗੱਲ ਬੈਠ ਕੇ ਵੀ ਹੋ ਸਕਦੀ ਸੀ ਤੁਹਾਡੀ ਉਹਦੇ ਨਾਲ।
ਕੁਝ ਮਾਰਿਆ ਨਹੀਂ ਆ ਕੁਝ ਖਾਸ, ਇੱਦਾਂ ਹੀ ਥੋੜ੍ਹੀ ਬਹੁਤੀ ਨੋਕ ਝੋਕ ਹੀ ਹੋਈ ਆ। ਮੈਂ ਤਾਂ ਮਤਲਬ ਮਿਰਚਾਂ ਪਾਉਂਦਾ ਸੀ ਡੈਡੀ ਅੱਖਾਂ 'ਚ, ਹੋਰ ਕੁਛ ਨਹੀਂ। ਇੱਦਾਂ ਦੀ ਲੜਾਈ ਨੂੰ ਐਵੇਂ ਤੁਸੀਂ ਮੀਡੀਆ ਵਧਾ ਚੜਾ ਕੇ ਗੱਲ ਜੀ ਆਖੀ ਜਾਂਦਾ, ਕੁਛ ਐਡੀ ਖਾਸ ਗੱਲ ਨਹੀਂ ਹੈਗੀ।
ਸੀਸੀਟੀਵੀ ਤਾਂ ਨਹੀਂ ਝੂਠ ਬੋਲਦੇ ਵੀ ਜੋ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਸਾਰਾ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਖਾਸ ਬਾਤ, ਤੇ ਐਵੇਂ ਨੋਰਮਲ ਸੀਗਾ ਇੱਦਾਂ। ਜਿੱਦਾਂ ਮੈਂ ਕੋਈ ਬਾਹਲੀਆਂ ਸੱਟਾਂ ਸੁੱਟਾਂ ਨਹੀਂ ਵੱਜੀਆਂ, ਇੱਦਾਂ ਸੀ ਨੋਰਮਲ।
ਪਰ ਤੁਹਾਨੂੰ ਇਹ ਲੱਗਦਾ ਕਿ ਮਾਰਨਾ ਗਲਤ ਹੈ?
ਗਿਲਟੀ ਮਹਿਸੂਸ ਹੋ ਰਹੀ ਹੈ ਹੁਣ?
ਇਹ ਚੀਜ਼ ਮੰਨਦੇ ਹੋ ਤੁਸੀਂ ਕਿ ਮਾਪਿਓ ਨੂੰ ਨਹੀਂ ਮਾਰਨਾ ਚਾਹੀਦਾ, ਚਾਹੇ ਜਿੱਦਾਂ ਦੇ ਵੀ ਮਾਪਿਓ ਹੋਣ ਜਾਂ ਕੋਈ ਵੀ ਗੱਲ ਹੋਵੇ, ਕਿ ਇੱਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ?
ਨਹੀਂ ਜੀ ਕਰਦਾ ਸੀਗਾ, ਜਿਵੇਂ ਇੱਦਾਂ ਬੜਾ ਔਖਾ ਕੰਮ ਹੁੰਦਾ ਇਹ, ਜਿਹਤੇ ਜਿਹੜਾ ਬੰਦੇ ਤੇ ਬੀਤੀ ਹੋਵੇ ਹੁਣ ਔਖਾ ਹੁੰਦਾ ਇਹ ਕੰਮ।
ਹਾਂ ਹਾਂ ਹੂੰ
ਹੁਣ ਜਿੱਦਾਂ ਮਰਜ਼ੀ ਹੋਵੇ ਨਹੀਂ ਚੱਕਿਆ ਜਾਂਦਾ, ਬੜਾ ਹੱਥ ਕੰਬਦੇ ਹੁੰਦੇ ਇਹਨਾਂ ਕੰਮਾਂ।
ਹਾਂਜੀ ਹੂੰ
ਬਟ ਮੇਰੇ ਤੇ ਤਸ਼ੱਦਦ ਹੋਇਆ ਸੀਗਾ ਤੇ ਉਹ ਐਵੇਂ ਹੀ ਮੇਰੀ ਜੋਬ ਲੱਗੀ ਸੀ, ਮੈਨੂੰ ਬਾਈਕ ਚਾਹੀਦੀ ਸੀ, ਇੱਦਾਂ ਨੋਰਮਲ ਸੀਗਾ, ਇੱਦਾਂ ਕੋਈ ਲੜਾਈ ਨਹੀਂ ਹੋਈ, ਐਵੇਂ ਹੱਥ ਤੋਂ ਨਹੀਂ ਕੋਈ ਚੱਕਿਆ ਜਿਵੇਂ ਤੁਸੀਂ ਕਹਿੰਦੇ ਹੋ।
ਹੂੰ।
ਮੈਂ ਤੁਹਾਨੂੰ ਮੈਂ।